ਤੇ ਤੁਸੀਂ ਦੇਖਦੇ ਆ ਸੰਗਤਾਂ ਦਾ ਅਥਾਹ ਸਮੁੰਦਰ ਆ, ਕਿਉਂਕਿ ਖਾਲਸੇ ਦੀ ਪਵਿੱਤਰ ਧਰਤੀ ਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਧਰਤੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਇਹ ਧਰਤੀ ਆ। ਜਿੱਲੇ ਅੰਮ੍ਰਿਤ ਛਕਾਉਂਦੇ ਆ, ਉਸ ਵੇਲੇ ਉਹਨਾਂ ਨੂੰ ਕਹਿੰਦੇ ਵੀ ਅੱਜ ਤੱਕ ਤੇਰੇ ਮਾਤਾ ਪਿਤਾ ਸਮਾਜਿਕ ਤੌਰ ਤੇ ਦੂਜੇ ਸੀ, ਅੱਜ ਤੋਂ ਤੇਰਾ ਪਿਤਾ ਧੰਨ ਕਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇਰੀ ਮਾਤਾ ਸਾਹਿਬ ਕੌਰ ਜੀ ਮਾਤਾ ਜੀ, ਤੇ ਤੂੰ ਆਨੰਦਪੁਰ ਦਾ ਵਾਸੀ ਆ। ਤੇ ਜਦੋਂ ਵੀ ਆਨੰਦਪੁਰ ਦੇ ਚਾਹੇ ਹੋਲੇ ਮਹੱਲੇ ਦੇ ਜੋੜ ਮੇਲੇ ਆਉਂਦੇ ਆ ਤੇ ਚਾਹੇ ਆ ਸ਼ਤਾਬਦੀ ਰੂਪੀ ਆ, ਤੇ ਲੋਕ ਲੱਖਾਂ ਜਿਹੜੇ ਆ ਪਹਿਲਾਂ ਨਗਰਾਂ ਕੀਰਤਨਾਂ 'ਚ ਹਾਜ਼ਰੀਆਂ ਭਰਦੇ ਰਹੇ ਤੇ ਹੁਣ ਲੱਖਾਂ ਇਸ ਧਰਤੀ ਨੂੰ ਨਤਮਸਤਕ ਹੋਣਗੇ। ਇਹ ਗੁਰੂ ਦਾ ਸਿਧਾਂਤ ਆ, ਗੁਰੂ ਕਾ ਸਿਧਾਂਤ ਬੋਲਦਾ। ਸੋ ਬਹੁਤ ਵੱਡੀ ਸਾਨੂੰ ਖੁਸ਼ੀ ਵੀ ਅੱਜ ਗੁਰੂ ਕਲਗੀਧਰ ਪਾਤਸ਼ਾਹ ਦੀ ਗੁਰਿਆਈ ਦਿਵਸ ਵੀ ਹੈ, ਜਿਹੜਾ ਸਤਿਗੁਰੂ ਜੀ ਨੇ ਅੱਜ ਦੇ ਦਿਨ ਗੁਰਤਾ ਗੱਦੀ ਗ੍ਰਹਿਣ ਕੀਤੀ ਸਤਿਗੁਰਾਂ ਨੇ, ਤੇ ਇਸ ਧਰਤੀ ਦੇ ਉੱਤੇ ਸਤਿਗੁਰਾਂ ਨੇ ਇੱਕ ਸੰਦੇਸ਼ ਵੀ ਦਿੱਤਾ ਸੀ। ਉਹ ਸੰਦੇਸ਼ ਸੀ 1699 ਦਾ। ਪੰਜ ਪਿਆਰੇ, ਪੰਜਾਂ ਨੂੰ ਸਤਿਗੁਰੂ ਜੀ ਨੇ ਪ੍ਰਗਟ ਕਰਕੇ ਆਪ ਗੁਰਚੇਲਾ, ਆਪ ਉਹਨਾਂ ਕੋਲੋਂ ਅੰਮ੍ਰਿਤ ਛਕਿਆ। ਇਹ ਸ਼ਾਇਦ ਇਤਿਹਾਸ ਦੇ ਕਿਸੇ ਵੀ ਪੰਨੇ ਤੇ ਨਹੀਂ ਆਉਂਦਾ। ਤੇ ਦੂਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ 11ਵੀਂ ਜੋਤ, ਜਿੰਨੇ ਭਗਤ, ਜਿੰਨੇ ਭੱਟ ਗੁਰੂ ਕੇ ਸਿੱਖ, ਇਹ ਵੀ ਮੇਰਾ ਖਿਆਲ ਕਿਸੇ ਧਾਰਮਿਕ ਗ੍ਰੰਥ ਦੇ ਹਿੱਸੇ ਨਹੀਂ ਆਇਆ। ਇਹ ਵਿਲੱਖਣ ਪੱਖ ਗੁਰੂ ਸਾਹਿਬ ਨੇ ਸਾਨੂੰ ਸਾਰੇ ਬਖਸ਼ਿਸ਼।
ਪ੍ਰਧਾਨ ਜੀ, ਇੱਕ ਮਨੁੱਖੀ ਅਧਿਕਾਰਾਂ ਦੀ ਅਸੀਂ ਗੱਲ ਕਰ ਰਹੇ ਹਾਂ, ਲੇਕਿਨ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਜਿਹੜਾ ਡਾਕਾ ਲਗਾਤਾਰ ਵੱਜਦਾ ਆ ਰਿਹਾ। ਚੰਡੀਗੜ੍ਹ ਦੇ ਮੁੱਦੇ ਤੇ ਹੁਣ ਫੇਰ ਇੱਕ ਵਾਰ ਜਿਹੜਾ ਜੋ ਹਾਲਾਤ ਪੈਦਾ ਹੋਏ ਨੇ, ਉਹਦੇ ਬਾਰੇ।
ਦੇਖੋ, ਮਨੁੱਖੀ ਹੱਕਾਂ ਹਕੂਕਾਂ ਦੀ, ਮੈਂ ਤਾਂ ਦਿੱਲੀ ਵੀ ਸਿੰਘ ਸਾਹਿਬ ਵੀ ਉਦੋਂ ਸੀਗੇ। ਜੀ। ਮਨੁੱਖੀ ਹੱਕ ਹਕੂਕ ਹੁੰਦੇ ਜਿੱਥੇ ਬਹੁਤ ਬਹੁਤਾਤ ਦੂਸਰੇ ਧਰਮਾਂ ਨਾਲ ਸੰਬੰਧਿਤ ਹੋਵੇ। ਜੀ। ਇਹ ਤਾਂ ਇੱਕ ਫਿਰਕੇ ਨਾਲ ਸੰਬੰਧਿਤ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਲਈ ਆਪਣਾ ਪਰ ਉਪਕਾਰ ਕਰਕੇ, ਨਹੀਂ ਤਾਂ ਸ਼ਾਇਦ ਅੱਜ ਫਿਰ ਤਿਲਕ ਜੰਜੂ ਨਾਮ ਵੀ ਲੱਭਦਾ। ਦੂਸਰਾ ਜਿਹੜਾ ਮੈਂ ਸਮਝਦਾ ਆ, ਜੇ ਕਾਂਗਰਸ ਸਰਕਾਰ ਸੀ, ਜਦੋਂ ਦਾ ਆਜ਼ਾਦ ਹੋਇਆ ਭਾਰਤ, ਉਹ ਵੀ ਸਿੱਖਾਂ ਦੇ ਹੱਕਾਂ ਤੇ ਹਮਲੇ ਕਰਦੀ ਰਹੀ। ਤੇ ਜਿਹੜੀ ਹੁਣ ਦੀ ਸਰਕਾਰ, ਮੈਂ ਸਮਝਦਾ ਦੋ ਤਿੰਨ ਐਕਟ ਐਸੇ ਕੀਤੇ ਆ। ਪਹਿਲਾਂ ਭਾਖੜਾ ਮੈਨੇਜਮੈਂਟ ਬੋਰਡ, ਉਹਦੇ ਵਿੱਚ ਦਖਲਅੰਦਾਜ਼ੀ ਕੀਤੀ, ਪੰਜਾਬ ਦੇ ਕੋਲੋਂ ਖੋਹਿਆ। ਫਿਰ ਚਾਹੇ ਉਹ ਪੰਜਾਬ ਦੀ ਯੂਨੀਵਰਸਿਟੀ ਆ, ਉਹ ਚਲੋ ਲੋਕਾਂ ਨੇ ਬਚਾ ਲਈ। ਤੇ ਸਭ ਤੋਂ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਧੱਕਾ ਹੋਇਆ ਕਿ ਉਹਦੇ ਵਿੱਚੋਂ ਹਰਿਆਣਾ ਕਮੇਟੀ ਵੱਖ ਕਰ ਦਿੱਤੀ, ਇਹਦੇ ਬਾਵਜੂਦ ਵੀ ਕਿ ਜਿਆਦੇ ਸੈਂਟਰਲ ਐਕਟ ਆ ਤੇ ਅੱਜ ਵੀ ਉਹ ਖੜਾ। ਤੇ ਹੁਣ ਆ ਚੌਥਾ ਹਮਲਾ ਵੱਡਾ ਜਿਹੜਾ ਉਹ ਸੀਗਾ ਵੀ ਚੰਡੀਗੜ੍ਹ ਜਿਹੜਾ ਆ, ਇਹਨੂੰ ਯੂਟੀ ਕੈਡਰ ਬਣਾ ਕੇ, ਜਿਹੜਾ ਪਾਂਡੀਚੇਰੀ ਉਧਰਲੇ ਪਾਸੇ ਹੈ ਆਪਣੇ, ਉਹਨਾਂ ਉਸ ਤਰਜ਼ ਦੇ ਉੱਤੇ ਇਹਨੂੰ ਬਣਾਇਆ ਜਾਊਗਾ। ਪਰ ਸਿੰਘ ਸਾਹਿਬ ਨੇ ਹੁਣ ਦੱਸਿਆ, ਮੈਨੂੰ ਤਾਂ ਮੈਂ ਦੇਖਿਆ ਨਹੀਂ, ਵੀ ਹੁਣ ਉਹ ਪਿੱਛੇ ਨੂੰ ਵੀ ਹਟ ਗਏ ਇਸ ਗੱਲ ਤੇ। ਤੇ ਪੈਮਾਨਾ ਲਾ ਲਾ ਕੇ ਦੇਖਦੇ, ਮੈਂ ਸਮਝਦਾ ਇਹ ਸਭ ਤੋਂ ਵੱਡਾ ਮੁੱਦਾ ਪੰਜਾਬ ਯੂਨੀਵਰਸਿਟੀ ਤੇ ਨਾਲ ਇਹ ਜਿਹੜੀ ਚੰਡੀਗੜ੍ਹ ਆ, ਇਹ ਕਿਸੇ ਹੱਕ 'ਚ ਵੀ, ਕਿਸੇ ਹੱਕ, ਮਤਲਬ ਕਿਸੇ ਹੱਕ ਗੱਲ ਇਹ ਸ਼ਰਤ ਤੇ ਵੀ ਲੋਕਾਂ ਨੇ, ਪੰਜਾਬ ਦਿਆਂ ਨੇ ਇਸ ਗ੍ਰਹਿਣ ਨਹੀਂ ਗੱਲ।
ਪ੍ਰਧਾਨ ਸਾਹਿਬ, ਤੁਸੀਂ ਕਿਹਾ ਪੈਮਾਨਾ ਲਾ ਕੇ ਦੇਖਿਆ ਜਾਏ ਕਿ ਟੈਸਟਿੰਗ ਕੀਤੀ ਜਾ ਰਹੀ ਹੈ, ਪੇਸ਼ੈਂਸ ਲੈਵਲ ਚੈੱਕ ਕੀਤਾ?
ਇਹ ਹੁੰਦੀ ਚਲੇ ਹੌਲੀ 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 ਵਿੱਚੋਂ ਕੋਈ ਨਾ ਕੋਈ, ਕੋਈ ਨਾ ਕੋਈ ਗੱਲ ਵਿੱਚੋਂ ਘਟਾਈ ਜਾਓ। ਉਹ ਫਿਰ ਇਹੋ ਹੀ ਗੱਲ ਦਾ ਪ੍ਰਤੀਕ ਹੁੰਦਾ ਵੀ ਸ਼ਾਇਦ ਆਪਣੇ ਸ਼ਾਇਦ ਬੰਦੇ ਜਿਹੜੇ ਆ ਢਿੱਲੇ ਪੈ ਗਏ ਆ, ਪਰ ਕੁਝ ਮੁੱਦੇ ਐਸੇ ਆ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਆ, ਉਹ ਕਦੇ ਹਾਲਤ ਦੇ ਵਿੱਚ ਵੀ ਕਦੇ ਵੀ ਪੰਜਾਬ ਦੇ ਲੋਕਾਂ ਨੇ ਕਬੂਲ ਨਹੀਂ ਕਰਨੇ। ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੁਰੂ ਤੋਂ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਦਾ ਰਹਿਣਾ, ਤੇ ਜਿਹੜੇ ਬੋਲਦੇ ਪੰਜਾਬੀ ਇਲਾਕੇ ਆ, ਉਹ ਕਿਉਂਕਿ ਇੱਕ ਸ਼ਰਤ ਤੇ ਇਹ ਤੈਅ ਹੋਇਆ ਸੀ, ਤੇ ਮੈਂ ਸਮਝਦਾ ਵੀ ਸਾਰਾ ਤਹਿਸੋ ਨਬੂਸ ਹੀ ਕਰ ਦੇਣਗੇ ਸਾਰਾ ਕੁਝ, ਐਵੇਂ ਦੀ ਕੋਈ ਗੱਲ ਕਰ।
ਪ੍ਰਧਾਨ ਜੀ, ਸ਼ਤਾਬਦੀਆਂ ਨੂੰ ਲੈ ਕੇ ਲੱਗਦਾ ਕਿ ਸਰਕਾਰ ਕੰਪੀਟੀਸ਼ਨ ਦੇ ਵਿੱਚ ਸੀ, ਜਿਸ ਤਰੀਕੇ ਦੇ ਨਾਲ ਬੋਰਡ ਲਗਾਏ ਗਏ ਜੀ ਟਾਇਲਟਸ ਦੇ ਉੱਪਰ, ਜਿਸ ਤਰੀਕੇ ਦੇ ਨਾਲ ਪੂਰੀ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਅਨੰਦਪੁਰ ਸਾਹਿਬ 'ਚ ਲਿਆਂਦੀਆਂ ਗਈਆਂ, ਇਹ ਪ੍ਰਗਟਾਵਾ ਕਿਸ ਚੀਜ਼ ਦਾ ਕੀਤਾ ਗਿਆ?
ਦੇਖੋ, ਇੱਕ ਮਰਿਆਦਾ ਹੁੰਦੀ, ਮੈਂ ਪਹਿਲੇ ਦਿਨ ਵੀ ਕਿਹਾ ਸੀ, ਧਾਰਮਿਕ ਜਥੇਬੰਦੀਆਂ ਦੀ ਮਰਿਆਦਾ ਹੁੰਦੀ, ਉਹ ਇਹ ਸਾਰਾ ਜਾਣਦੇ ਆ ਵੀ ਕਿਵੇਂ ਅੰਮ੍ਰਿਤ ਸੰਚਾਰ, ਕਿਵੇਂ ਸਮਾਗਮ ਹੋਣੇ ਆ। ਤੇ ਜਿਹੜੇ ਕੋਈ ਅਨਾੜੀ ਬੰਦਾ ਸਟੀਅਰਿੰਗ ਤੇ ਬਹਾਲ ਦਿਓ, ਐਕਸੀਡੈਂਟ ਤਾਂ ਕਰੂਗਾ ਕਰੂਗਾ। ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਸ਼ਤਾਬਦੀ ਹੈ ਤੇ ਬੋਰਡ ਕਿੱਥੇ ਲਾਏ। ਤੇ ਜੇ ਸਿੰਘ ਸਾਹਿਬ ਨੇ ਕਹਿ ਦਿੱਤਾ ਵੀ ਮਰਿਆਦਾ ਦੀ ਗੱਲ ਆ, ਵੀ ਅੰਮ੍ਰਿਤ ਦੀ ਇੱਕ ਵਿਧੀ ਵਿਧਾਨ ਆ, ਤੇ ਸਿੰਘ ਸਾਹਿਬ ਨੇ ਤਾਂ ਉਹ ਆਪਣੇ ਕਿਹਾ ਉਹ ਰਹਿਤ ਮਰਿਆਦਾ ਅਨੁਸਾਰ, ਤੇ ਇੱਕ ਬੇਰਹਿਤੀ ਆ ਜਿਹੜਾ ਉਹ ਸਿੱਖਿਆ ਗਾਹਾਂ ਦੇ ਰਿਹਾ। ਤੇ ਮੰਨ ਲਓ ਕੰਪੀਟੀਸ਼ਨ ਦਾ ਹੋਰ ਕੀ ਆ, ਕਿਉਂਕਿ ਸਿੱਖੀ ਦੇ ਮੁੱਢਲੇ ਸਿਧਾਂਤ ਆ, ਗੁਰੂ ਦਸਮ ਪਾਤਸ਼ਾਹ ਨੇ ਐਸੇ ਹੀ ਧਰਤੀ ਤੇ ਬੜਾ ਵੱਡਾ ਫਲਸਫਾ ਬਖਸ਼ਿਸ਼ ਕੀਤਾ ਸੀ ਭਾਈਚਾਰੇ ਦਾ। ਪੰਜਾਂ ਦੀ ਉਹਨਾਂ ਦੀ ਚੋਣ ਕੀਤੀ ਸੀ ਜਿਹਨਾਂ ਨੂੰ ਲੋਕ ਉਸ ਵੇਲੇ ਲੱਬੇ ਲਤਾੜੇ ਕਹਿੰਦੇ ਸੀ। ਤੇ ਅੱਜ ਆਪਾਂ ਕੰਪੀਟੀਟਰ ਨਾ ਬਣੀਏ, ਅਸੀਂ ਤਾਂ ਕਿਹਾ ਸੀ ਸਾਡੀਆਂ ਸਟੇਜਾਂ ਤੇ ਆਓ, ਪਰ ਚਲੋ ਕੋਈ ਗੱਲ ਨਹੀਂ, ਮੈਂ ਦੇਖਦਾ, ਮੈਂ ਜਦੋਂ ਜਾਣਾ ਛੋਟੀਆਂ ਰੋਡਾਂ ਤੇ ਵੀ ਜਾਣਾ, ਲਿੰਕ ਰੋਡਾਂ ਤੇ ਵੀ ਜਾਣਾ, ਬੋਰਡ ਏ ਬੋਰਡ, ਬੋਰਡ ਏ ਬੋਰਡ ਨਹੀਂ, ਇੱਥੇ ਅਮਲ ਦੀ ਗੱਲ ਚੱਲਣੀ ਆ। ਤੇ ਅਮਲ ਕੀ ਆ? ਅਮਲ ਇਹ ਆ ਵੀ ਸਮੁੱਚਾ ਭਾਈਚਾਰਾ ਜਿਹੜਾ ਆ ਉਹ ਸੁੱਖ ਸ਼ਾਂਤੀ ਨਾਲ ਵਸੇ। ਤੇ ਮੈਂ ਸਮਝਦਾ ਵੀ ਜੇ ਇਹਨਾਂ ਨੇ ਵੱਡਾ ਪਰਉਪਕਾਰ ਕਰਨਾ, ਤੇ ਦਿੱਲੀ ਦੇ ਵਿੱਚ ਸਰਕਾਰ ਰਹੀ 5 ਸਾਲ, 10 ਸਾਲ ਰਹੀ ਆ ਤੇ ਦਵਿੰਦਰਪਾਲ ਭੁੱਲਰ ਨੂੰ ਕਿਉਂ ਨਹੀਂ ਛੱਡਿਆ?
ਜੀ।
ਤਿੰਨ ਵਾਰੀ ਫਾਈਲ ਜਿਹੜੀ ਪੋਸਟਪੋਨ ਕੀਤੀ, ਚੌਥੀ ਵਾਰੀ ਉਹ ਰਿਜੈਕਟ ਕੀਤੀ। ਤੇ ਜੇ ਹੁਣ ਹੈਗੇ ਯੋਧੇ ਤਾਂ ਇਹਦੇ ਮਤੇ ਪਾਉਣ ਫਿਰ ਇਹ ਅਸੈਂਬਲੀ ਦੇ ਵਿੱਚ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਉਮਰ ਭਾਈ ਨੋਟੀਫਿਕੇਸ਼ਨ ਮੁਤਾਬਕ ਜਿਹੜੀ ਉਮਰ ਕੈਦ 'ਚ ਤਬਦੀਲ ਕਰੋ। ਉਹਦੇ ਵਿੱਚ ਗੁਰਦੀਪ ਸਿੰਘ ਖੈੜਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਸਜ਼ਾ ਫਿਰ, ਕਿਉਂਕਿ 30-30 ਸਾਲ ਦੀ ਤਾਂ ਕੋਈ ਬਣਦੀ, ਹੁਣ ਤਾਂ ਸੁਪਰੀਮ ਕੋਰਟ ਦੀ ਅਥਾਰਟੀ ਵੀ ਆ ਗਈ ਆ।
ਜੀ।
ਤੇ ਜੇ ਏਡੇ ਇਨਸਾਫ ਪਸੰਦ ਆ ਤੇ ਫਿਰ ਪਾਉਣ ਇਦਾਂ ਦੇ ਮਤੇ।
ਲਾਸਟ ਦੇ ਵਿੱਚ ਜੇ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਕਰਦੀ ਤਾਂ ਲੱਗਦਾ ਹੈ ਕਰੋੜਾਂ ਰੁਪਏ ਜਿਹੜੇ ਸ਼ਤਾਬਦੀ ਦੇ ਨਾਮ ਤੇ ਸਰਕਾਰ ਨੇ ਖਰਚੇ ਵਿਅਰਥ ਹੈ ਜੀ?
ਮੈਂ ਹੁਣ ਤੁਹਾਨੂੰ ਇੱਕੋ ਗੱਲ ਕਹਿ ਕੇ, ਪਿਛਲੇ ਸਮੇਂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਦੀ ਸ਼ਤਾਬਦੀ ਆਪਾਂ ਮਨਾਈ ਗੋਇੰਦਵਾਲ ਦੀ ਧਰਤੀ ਤੇ। ਗੁਰੂ ਰਾਮਦਾਸ ਪਾਤਸ਼ਾਹ ਦਾ ਕਿੱਡਾ ਪਰਉਪਕਾਰ ਹੈ। ਅੱਜ ਕਈਆਂ ਮੁਲਕਾਂ ਦੀ ਤਾਂ ਆਬਾਦੀ ਨਹੀਂ ਜਿੰਨੇ ਉੱਥੇ ਅੰਮ੍ਰਿਤ ਆਪਣੇ ਲੰਗਰ ਛਕ ਜਾਂਦੇ। ਤੇ ਉਹਨਾਂ ਦੀ ਸਤਿਗੁਰਾਂ ਦੀ ਗੁਰਤਾ ਗੱਦੀ ਸੀ, ਕਿਤੇ ਪੈਚ ਲਾਇਆ, ਕਿਤੇ ਸਰਕਾਰ ਬੋਲੀ, ਕਿਤੇ ਕੋਈ ਪੁਲਿਸ ਆਈ ਦੇਖੀ? ਇੱਕ ਮਹੀਨਾ ਉਹ ਸ਼ਤਾਬਦੀ ਚੱਲੀ ਸੀ, ਉਹ ਤੋਂ ਪਹਿਲਾਂ ਵੀ ਸ਼ਤਾਬਦੀਆਂ ਚੱਲੀਆਂ। ਤੇ ਐਸ ਸ਼ਤਾਬਦੀ ਦੇ ਵਿੱਚ ਕੀ ਸੀ, ਕਿਉਂਕਿ 27 ਲਾਗੇ ਆ ਗਈ ਆ, ਤੇ ਉਹ ਦੇਖਦੇ ਵੀ ਸ਼ਾਇਦ ਫੌੜੀਆਂ ਦਾ ਸਹਾਰਾ ਲੈ ਲਾਂਗੇ। ਧਰਮ ਨਿਰਮਲ ਹੁੰਦਾ, ਧਰਮ ਨਿਰਭੈਤਾ ਹੁੰਦੀ ਆ, ਧਰਮ ਕਿਸੇ ਨਾਲ ਟਕਰਾਅ ਨਹੀਂ ਰੱਖਦਾ। ਧਰਮ ਗੁਰੂ ਸਾਹਿਬ ਕਿਰਪਾ ਕਰਨ ਨਿਰਮਲ ਹੁੰਦਾ ਤੇ ਨਿਰਮਲ ਹੀ ਰਹਿਣਾ ਚਾਹੀਦਾ। ਐਵੇਂ ਨਹੀਂ ਕੰਮ ਚੱਲਦਾ ਵੀ ਕਿਤੇ ਵਿੱਚੋਂ ਚੱਕ ਲਿਆ ਤੇ ਕਿਤੇ ਵਿੱਚੋਂ ਛੱਡ ਲਿਆ। ਜਿੰਨੀਆਂ ਮੇਰੇ ਆ ਸਮੇਂ ਦੌਰਾਨ 12 ਸ਼ਤਾਬਦੀਆਂ ਅਸੀਂ ਮਨਾਈਆਂ, ਕਿਸੇ ਇੱਕ 'ਚ ਵੀ ਸ਼ਮੂਲੀਅਤ ਨਹੀਂ ਕੀਤੀ।